ਸਾਰੀ ਸਮੂਹ ਸੰਗਤ ਨੂੰ ਧੰਨ ਧੰਨ ਜਗਤ ਗੁਰੂ ਰਵਿਦਾਸ ਮਹਾਰਾਜ ਜੀ ਦੇ 649ਵੇਂ ਪ੍ਰਕਾਸ਼ ਉਤਸਵ ਦੀਆਂ ਲੱਖ ਲੱਖ ਵਧਾਈਆਂ।
ਸਾਰਾ ਹੀ ਸਮਾਜ ਏਕੇ ਦੇ ਨਾਲ, ਸਾਂਝੀ ਵਾਰਤਾ ਦੇ ਨਾਲ ਚੱਲਣ ਵਾਲਾ ਸਮਾਜ ਗੁਰੂ ਮਹਾਰਾਜ ਜੀ ਦੀ ਬਾਣੀ ਨੂੰ ਸੁਣ ਕੇ ਔਰ ਉਹ 'ਤੇ ਅਮਲ ਕਰਕੇ ਚੱਲੇ।
ਅੱਜ ਦੇ ਸ਼ੁਭ ਦਿਹਾੜੇ ਤੇ ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਪਰਮ ਪਿਤਾ ਪਰਮਾਤਮਾ ਨੂੰ ਆਹੀ ਅਰਦਾਸ ਹੈ, ਸਾਰੇ ਖੁਸ਼ੀਆਂ ਮਨਾਉਣ।
ਸਮੂਹ ਸੰਗਤਾਂ ਨੂੰ, ਵਿਦੇਸ਼ਾਂ 'ਚ, ਦੇਸ਼ਾਂ 'ਚ ਬੈਠੇ ਜਿਹੜੇ ਆਪਣੇ ਸਾਰੇ ਹੀ ਵੀਰ ਹੈ, ਮੈਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਸੰਤ ਗੁਰੂ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ 699 ਜਨਮ ਦਿਨ ਦੀ ਜਿਹੜੀ ਸ਼ੋਭਾ ਯਾਤਰਾ ਨਿਕਲੀ ਜਾ ਰਹੀ ਹੈ, ਸੰਗਤਾਂ ਵਿੱਚ ਬਹੁਤ ਬੜਾ ਉਤਸ਼ਾਹ ਆ।
ਗੁਰੂ ਰਵਿਦਾਸ ਮਹਾਰਾਜ ਜੀ, ਜਗਤ ਗੁਰੂ, ਵਿਸ਼ਵ ਦੇ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀਆਂ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਹੋਣ।
ਇਹ 649ਵੇਂ ਪ੍ਰਕਾਸ਼ ਉਤਸਵ ਤੇ ਗੁਰੂ ਰਵਿਦਾਸ ਮਹਾਰਾਜ ਜੀ ਦੇ ਦਿਹਾੜੇ ਦੀਆਂ ਸਭ ਨਗਰ ਨਿਵਾਸੀਆਂ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ ਦਿੰਦੀ ਹਾਂ।
ਸੋ ਗੁਰੂ ਮਹਾਰਾਜ ਦਾ ਜਨਮ ਦਿਹਾੜਾ ਜੋ ਕਿ ਫਗਵਾੜੇ 'ਚ ਬੜੇ ਧੂਮਧਾਮ ਨਾਲ ਅੱਜ ਕੱਢਿਆ ਜਾ ਰਿਹਾ, ਸੰਗਤਾਂ ਦਾ ਹਰਸ਼ੋਲਾਸ ਦੇਖ ਸਕਦੇ ਹੋ। ਸੋ ਜਿੰਨੇ ਵੀ ਸੇਵਾਦਾਰ ਨੇ ਸਾਰੇ ਪਹੁੰਚੇ ਹੋਏ ਨੇ, ਹਰ ਇੱਕ ਦੇ ਵੱਲੋਂ ਆਪਣੀਆਂ ਆਪਣੀਆਂ ਜਿਹੜੀਆਂ ਡਿਊਟੀਆਂ ਨਿਭਾਈਆਂ ਜਾ ਰਹੀਆਂ ਨੇ ਗੁਰੂ ਸਾਹਿਬ ਨੂੰ ਲੈ ਕੇ। ਸਭ ਕੀ ਕਹੂੰਗਾ, ਦਿਹਾੜਾ ਹੈ ਜੀ ਤੇ ਗੁਰੂ ਸਾਹਿਬ ਦੀ ਭਵਯ ਸ਼ੋਭਾ ਯਾਤਰਾ ਇੱਥੋਂ ਆ ਰਹੀ ਹੈ ਜੀ।
ਸਭ ਤੋਂ ਪਹਿਲਾਂ ਤਾਂ ਸਾਰੀ ਸਮੂਹ ਸੰਗਤ ਨੂੰ ਧੰਨ ਧੰਨ ਜਗਤ ਗੁਰੂ ਰਵਿਦਾਸ ਮਹਾਰਾਜ ਜੀ ਦੇ 649ਵੇਂ ਪ੍ਰਕਾਸ਼ ਉਤਸਵ ਦੀਆਂ ਲੱਖ ਲੱਖ ਵਧਾਈਆਂ। ਔਰ ਜੋ ਅੱਜ ਤੁਸੀਂ ਦੇਖ ਰਹੇ ਹੋ ਕਿ ਹਰ ਸਾਲ ਦੀ ਤਰ੍ਹਾਂ ਬਹੁਤ ਵੱਡੀ ਤਾਦਾਦ ਦੇ ਵਿੱਚ ਅੱਜ ਜੋ ਫਗਵਾੜਾ ਦੇ ਵਿੱਚ ਬਹੁਤ ਵੱਡੀ ਜੋ ਸ਼ੋਭਾ ਯਾਤਰਾ, ਵਿਸ਼ਾਲ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ। ਮੈਂ ਸਾਰੀਆਂ ਹੀ ਸੰਗਤਾਂ ਨੂੰ ਜਿੱਥੇ ਸਤਿਗੁਰ ਮਹਾਰਾਜ ਜੀ ਦੇ ਜਨਮ ਦਿਹਾੜੇ ਦੀ ਪ੍ਰਕਾਸ਼ ਉਤਸਵ ਦੀ ਲੱਖ ਲੱਖ ਵਧਾਈ ਦਿੰਦਾ ਹਾਂ, ਉੱਥੇ ਹੀ ਪਰਮ ਪਰਮਾਤਮਾ ਅੱਗੇ ਉਹਨਾਂ ਦੇ ਚਰਨਾਂ ਦੇ ਵਿੱਚ ਇਹ ਅਰਦਾਸ ਕਰਦਾ ਹਾਂ ਕਿ ਆਪਣੀ ਨਾਮ ਲੇਵਾ ਜਿਹੜੀ ਹੈ ਸੰਗਤ, ਉਹਨੂੰ ਇਦਾਂ ਹੀ ਖੁਸ਼ੀਆਂ ਭਰਿਆ, ਉਹਨਾਂ ਦੀ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇ ਵਿੱਚ ਆਪਣਾ ਆਸ਼ੀਰਵਾਦ ਬਣਾਏ ਰੱਖੋ, ਤਾਂ ਕਿ ਉਹ ਸਮਾਜ ਦੀ ਸੇਵਾ ਇਦਾਂ ਹੀ ਕਰਦੇ ਰਹਿਣ। ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ।
ਅੱਜ ਦੇ ਦਿਹਾੜੇ ਤੇ ਜਿੱਥੇ ਸਾਰੀ ਸੰਗਤ ਨੂੰ ਗੁਰੂ ਮਹਾਰਾਜ ਜੀ ਦੇ 649ਵੇਂ ਉਤਸਵ ਦੀ ਬਹੁਤ ਬਹੁਤ ਵਧਾਈ ਔਰ ਸਾਰਾ ਹੀ ਸਮਾਜ ਏਕੇ ਦੇ ਨਾਲ, ਸਾਂਝੀ ਵਾਰਤਾ ਦੇ ਨਾਲ ਚੱਲਣ ਵਾਲਾ ਸਮਾਜ ਗੁਰੂ ਮਹਾਰਾਜ ਜੀ ਦੀ ਬਾਣੀ ਨੂੰ ਸੁਣ ਕੇ ਔਰ ਉਹ 'ਤੇ ਅਮਲ ਕਰਕੇ ਚੱਲੇ, ਜਿੱਥੇ ਸਾਰੇ ਇਕੱਠੇ ਹੋ ਕੇ ਦੇਸ਼ ਦੀ ਤਰੱਕੀ ਲਈ ਚੱਲੀਏ। ਤੇ ਸਾਰਿਆਂ ਨੂੰ ਇਹ ਮੈਂ ਬੇਨਤੀ ਕਰਾਂਗਾ ਕਿ ਭਾਈਚਾਰਾ ਔਰ ਸਮਾਜ ਏਕਾ ਇਹਨੂੰ ਮੁੱਖ ਰੱਖਿਆ ਹੋਇਆ ਮਹਾਰਾਜ ਜੀ ਦੀ ਬਾਣੀ ਦਾ ਉਚਾਰਨ ਕਰਕੇ ਔਰ ਦਾ ਸਿਮਰਨ ਕਰਕੇ ਉਹਨੂੰ ਹੀ ਮੁੱਖ ਰੱਖ ਕੇ ਆਪਾਂ ਚੱਲੀਏ। ਇੱਕ ਵਾਰ ਫੇਰ ਸਾਰਿਆਂ ਨੂੰ ਹੀ, ਦੇਸ਼ ਵਾਸੀਆਂ ਨੂੰ ਗੁਰੂ ਮਹਾਰਾਜ ਜੀ ਦੇ 649ਵੇਂ ਜਨਮ ਦਿਨ ਦੀ ਬਹੁਤ ਬਹੁਤ ਵਧਾਈ।
ਅੱਜ ਦੇ ਸ਼ੁਭ ਦਿਹਾੜੇ ਤੇ ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਪਰਮ ਪਿਤਾ ਪਰਮਾਤਮਾ ਨੂੰ ਆਹੀ ਅਰਦਾਸ ਹੈ, ਸਾਰੇ ਖੁਸ਼ੀਆਂ ਮਨਾਉਣ, ਖੁਸ਼ ਰਹਿਣ।
ਅੱਜ ਦੇ ਇਸ ਸ਼ੁਭ ਦਿਹਾੜੇ ਤੇ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ 649ਵੇਂ ਗੁਰਪੁਰਬ ਦੀ ਸਮੂਹ ਸੰਗਤਾਂ ਨੂੰ, ਵਿਦੇਸ਼ਾਂ 'ਚ, ਦੇਸ਼ਾਂ 'ਚ ਬੈਠੇ ਜਿਹੜੇ ਆਪਣੇ ਸਾਰੇ ਹੀ ਵੀਰ ਹੈ, ਮੈਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਇਹਨਾਂ ਨੂੰ ਮੈਂ ਇੱਕ ਬੇਨਤੀ ਵੀ ਕਰਦਾ ਕਿ ਸਾਰੇ ਰਲ ਮਿਲ ਕੇ ਆਪਸੀ ਭਾਈਚਾਰੇ ਦਾ ਪੂਰਾ ਖਿਆਲ ਰੱਖਿਆ ਕਰੋ ਤਾਂ ਕਿ ਅਸੀਂ ਅੱਗੇ ਵਧ ਸਕੀਏ। ਸਾਰੇ ਰਲ ਮਿਲ ਕੇ ਸਾਡਾ ਦੇਸ਼ ਤਰੱਕੀ ਕਰੇ, ਸਾਡਾ ਜੋ ਪੰਜਾਬ ਹੈ ਇਹ ਤਰੱਕੀਆਂ ਕਰੇ। ਇੰਨਾ ਕਹਿੰਦਾ ਹੋਇਆ ਮੈਂ ਸਾਰਿਆਂ ਨੂੰ ਅੱਜ ਦੇ ਸ਼ੁਭ ਮੌਕੇ ਤੇ ਬਹੁਤ ਬਹੁਤ ਵਧਾਈ ਦਿੰਦਾ।
ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਜਨਮ ਦਿਹਾੜੇ ਦੀਆਂ ਸਾਰੇ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਔਰ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਨਾ ਚਾਹੁੰਦੀ ਹਾਂ ਕਿ ਗੁਰੂ ਮਹਾਰਾਜ ਰਵਿਦਾਸ ਜੀ ਨੇ ਜਿਹੜੇ ਸਾਨੂੰ ਵਚਨ ਦਿੱਤੇ ਨੇ, ਜਿਹੜੇ ਰਸਤੇ ਦਿਖਾਏ ਨੇ ਕਿ ਸਮਾਜਿਕ ਸਮਰਸਤਾ, ਕਿ ਸਾਰੇ ਮਿਲ ਜੁਲ ਕੇ ਰਹੀਏ ਤੇ ਇੱਕ ਜਿਹੜਾ ਸਮਾਜ ਹੈ ਜਿਹਦੇ ਵਿੱਚ ਨਾ ਕੋਈ ਅਮੀਰ, ਨਾ ਕੋਈ ਗਰੀਬ, ਨਾ ਕੋਈ ਧਰਮ, ਨਾ ਕੋਈ ਜਾਤ ਪਾਤ, ਉਸ ਸਮਾਜ ਦੀ ਸਿਰਜਣਾ ਅਸੀਂ ਸਾਰੇ ਕਰ ਸਕੀਏ। ਔਰ ਆਮ ਆਦਮੀ ਪਾਰਟੀ ਉਹਨਾਂ ਦੇ ਸਿਧਾਂਤਾਂ ਤੇ ਚੱਲਦੇ ਹੋਏ ਜਨ ਕਲਿਆਣ ਦੇ ਕੰਮ ਕਰ ਰਹੀ ਹੈ। ਅੱਜ ਉਹਨਾਂ ਦਾ ਜਨਮ ਦਿਹਾੜਾ ਹੈ। ਸਾਰੀਆਂ ਸੰਗਤਾਂ ਨੂੰ ਫਿਰ ਦੁਬਾਰਾ ਤੋਂ ਇੱਕ ਵਾਰ ਲੱਖ ਲੱਖ ਵਧਾਈਆਂ ਦਿੰਦੀ ਹਾਂ ਤੇ ਇਹ ਆਸ਼ਾ ਕਰਦੇ ਕਿ ਗੁਰੂ ਮਹਾਰਾਜ ਜੀ ਦਾ ਆਸ਼ੀਰਵਾਦ ਸਾਰਿਆਂ ਦੇ ਸਿਰਾਂ ਤੇ ਰਹੇ ਤੇ ਸਾਰਿਆਂ ਦੇ ਘਰ ਦੇ ਵਿੱਚ ਸੁੱਖ ਸ਼ਾਂਤੀ ਰਹੇ।
ਸੰਤ ਗੁਰੂ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ 699 ਜਨਮ ਦਿਨ ਦੀ ਜਿਹੜੀ ਸ਼ੋਭਾ ਯਾਤਰਾ ਨਿਕਲੀ ਜਾ ਰਹੀ ਹੈ, ਸੰਗਤਾਂ ਵਿੱਚ ਬਹੁਤ ਬੜਾ ਉਤਸ਼ਾਹ ਆ, ਕਿਉਂਕਿ ਗੁਰੂ ਰਵਿਦਾਸ ਜੀ ਨੇ ਕਿਸੇ ਇੱਕ ਬੰਦੇ ਦੀ ਗੱਲ ਨਹੀਂ ਕੀਤੀ, ਇੱਕ ਜਾਤ ਦੀ ਗੱਲ ਨਹੀਂ ਕੀਤੀ, ਪੂਰੇ ਸਮਾਜ ਮਾਨਵਤਾ ਦੀ ਗੱਲ ਕਰਕੇ ਉਹਦੀ ਸੇਵਾ ਕੀਤੀ ਆ। ਇਸ ਕਰਕੇ ਪੂਰੀ ਸਮਾਜ, ਪੂਰੀ ਮਾਨਵਤਾ ਜਿਹੜੀ ਆ ਬਾਬਾ ਇਹ ਹੈਗੀ ਜੇ ਰਵਿਦਾਸ ਮਹਾਰਾਜ ਨੂੰ ਨਮਨ ਕਰਦੀ ਆ ਔਰ ਪੂਰੇ ਜੋਸ਼ ਜੋਸ਼ ਨਾਲ ਜਿਹੜਾ ਨਗਰ ਕੀਰਤਨ ਕੱਢ ਰਹੇ ਆ। ਇਸ ਕਰਕੇ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ।
ਸਾਹਿਬ, ਕੀ ਕਹੋਗੇ ਤੁਸੀਂ, ਕੀ ਕਹੋਗੇ ਅੱਜ ਸ਼ੁਭ ਦਿਹਾੜੇ ਤੇ?
ਅੱਜ ਦੇ ਸ਼ੁਭ ਦਿਹਾੜੇ ਤੇ ਬਹੁਜਨ ਸਮਾਜ ਪਾਰਟੀ ਵੱਲੋਂ ਫਗਵਾੜਾ ਦੇ ਵਿੱਚ ਜਿਹੜਾ ਸੰਗਤ ਵਾਸਤੇ ਪਾਣੀ ਅਤੇ ਸੇਵਾ ਦਾ ਪ੍ਰਬੰਧ ਕੀਤਾ ਆ ਸਾਰੀ ਪਾਰਟੀ ਵੱਲੋਂ, ਔਰ ਇਸ ਮੌਕੇ ਤੇ ਮੈਂ ਸਾਰੇ ਨਗਰ ਜਿੰਨੇ ਵੀ ਇੱਥੇ ਸੰਗਤਾਂ ਪਹੁੰਚੀਆਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ। ਗੁਰੂ ਰਵਿਦਾਸ ਜੀ ਮਹਾਰਾਜ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ। ਜੈ ਭੀਮ, ਜੈ ਭਾਰਤ।
ਜੈ ਭਾਰਤ ਜੀ। ਕੀ ਤੁਸੀਂ ਕੀ ਕਹੋਗੇ, ਤੁਸੀਂ ਵੀ ਅੱਜ ਆਏ ਹੋ ਜੀ?
ਜੈ ਗੁਰਦੇਵ, ਸ਼੍ਰੀ ਧੰਨ ਗੁਰਦੇਵ ਜੀ। ਅੱਜ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੇ 649ਵੇਂ ਜਨਮ ਦਿਵਸ ਦੀਆਂ ਮੈਂ ਸਾਰੀਆਂ ਸੰਗਤਾਂ ਨੂੰ ਬਹੁਤ-ਬਹੁਤ ਵਧਾਈ ਦਿੰਦੀ ਹਾਂ। ਜਿੱਦਾਂ ਹੀ ਸਾਨੂੰ ਗੁਰੂ ਸਾਹਿਬ ਨੇ ਬੇਗਮਪੁਰਾ ਵਸਾਉਣ ਦੀ ਗੱਲ ਕਰੀ ਸੀ ਤੇ ਸਾਨੂੰ ਸਾਰਿਆਂ ਨੂੰ ਅੱਜ ਅਸੀਂ ਸਾਰੇ ਜਿਹੜੀ ਆ ਸਾਡੀ ਕੌਮ ਆ, ਸਾਰਿਆਂ ਦੇ ਵਿੱਚ ਏਕਤਾ ਆ ਤੇ ਸਾਰੇ ਬਹੁਤ ਖੁਸ਼ੀ ਦੇ ਨਾਲ ਤੇ ਗੁਰੂ ਮਹਾਰਾਜ ਦਾ ਜਿਹੜਾ ਗੁਰਪੁਰਬ ਆ, ਨਗਰ ਕੀਰਤਨ ਆ, ਇਹਦੇ ਆਨੰਦ ਮਾਣ ਰਹੇ ਆ।
ਮਹਾਰਾਜ, ਕੀ ਕਹੋਗੇ ਸਾਹਿਬ?
ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ। ਗੁਰੂ ਰਵਿਦਾਸ ਮਹਾਰਾਜ ਜੀ ਜਗਤ ਗੁਰੂ, ਵਿਸ਼ਵ ਦੇ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਦੇ ਪ੍ਰਕਾਸ਼ ਪੁਰਬ ਦੀਆਂ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਹੋਣ। ਅੱਜ ਦੇ ਮੌਕੇ ਤੇ ਗੁਰੂ ਸਾਹਿਬ ਜੀ ਦਾ ਦਿਹਾੜਾ ਮਨਾਉਣਾ ਤਦ ਹੀ ਅਸੀਂ ਸਾਰਥਕ ਕਰ ਸਕਦੇ ਹਾਂ ਜਦੋਂ ਅਸੀਂ ਉਹਨਾਂ ਦੀ ਦਿੱਤੀ ਹੋਈ ਸੋਚ, ਉਹਨਾਂ ਦਾ ਬੇਗਮਪੁਰੇ ਦਾ ਜੋ ਸੰਕਲਪ ਆ, ਸਮਤਾ ਮੂਲਕ ਸਮਾਜ, ਜਾਤ ਪਾਤ ਤੋਂ ਰਹਿਤ ਸਮਾਜ, ਖਾਲਸਾ ਸਮਾਜ ਔਰ ਵਿਤਕਰੇ ਤੋਂ ਰਹਿਤ ਪ੍ਰੇਮ ਦੇ ਵਰਤਾਰੇ ਵਾਲਾ ਸਮਾਜ ਜੋ ਗੁਰੂ ਸਾਹਿਬ ਜੀ ਨੇ ਸਿਰਜਿਆ, ਉਹ ਸਮਾਜ ਅਸੀਂ ਪੈਦਾ ਕਰੀਏ, ਜਿਹਨੂੰ ਕਿ ਬਹੁਜਨ ਸਮਾਜ ਪਾਰਟੀ ਆਪਣੇ ਮਿਸ਼ਨ ਦੇ ਤੌਰ ਤੇ ਮੰਨਦੀ ਹੈ ਕਿ ਅਸੀਂ ਇਹ ਸਮਤਾ ਮੂਲਕ ਸਮਾਜ, ਗੁਰੂ ਦੇ ਮਨਸੇ ਦਾ ਸਮਾਜ ਪੈਦਾ ਕਰਨਾ, ਸਮਤਾ, ਸਮਾਨਤਾ, ਭਾਈਚਾਰੇ ਦਾ ਸਮਾਜ ਪੈਦਾ ਕਰਨਾ। ਤੇ ਅੱਜ ਗੁਰੂ ਮਹਾਰਾਜ ਦੇ ਦਿਨ ਨੂੰ ਮਨਾਉਂਦੇ ਹੋਇਆਂ ਸਾਨੂੰ ਇਹ ਸੰਕਲਪ ਲੈਣਾ ਚਾਹੀਦਾ ਕਿ ਅਸੀਂ ਬੇਗਮਪੁਰੇ ਨੂੰ, ਗੁਰੂ ਮਹਾਰਾਜ ਦੇ ਬੇਗਮਪੁਰੇ ਨੂੰ ਇਸ ਧਰਤੀ ਤੇ ਵਸਾਵਾਂਗੇ, ਨਾ ਕਿ ਉੱਪਰ ਕਿਸੇ ਅਸਮਾਨ ਵਿੱਚ। ਜੈ ਗੁਰਦੇਵ, ਧੰਨ
ਧੰਨ ਗੁਰਦੇਵ।
ਧੰਨ ਗੁਰਦੇਵ, ਜੈ ਗੁਰਦੇਵ। ਮੈਂ ਗੋਰੀ ਮਹੰਤ। ਇਹ 649ਵੇਂ ਪ੍ਰਕਾਸ਼ ਉਤਸਵ ਤੇ ਗੁਰੂ ਰਵਿਦਾਸ ਮਹਾਰਾਜ ਜੀ ਦੇ ਦਿਹਾੜੇ ਦੀਆਂ ਸਭ ਨਗਰ ਨਿਵਾਸੀਆਂ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ ਦਿੰਦੀ ਹਾਂ। ਸੋ ਕਿ ਬਹੁਤ ਸੋਹਣਾ ਉਹਨਾਂ ਨੇ ਇਹ ਮਤਲਬ ਪ੍ਰੋਗਰਾਮ ਕਰ ਰਹੇ ਆ ਗੁਰੂ ਰਵਿਦਾਸ ਮਹਾਰਾਜ ਦੇ ਗੁਰਪੁਰਬ ਦੇ ਉੱਤੇ। ਔਰ ਕੀ ਲੰਗਰ ਚੱਲ ਰਹੇ ਆ, ਬਹੁਤ ਅੱਛਾ ਲੰਗਰ ਚੱਲ ਰਿਹਾ, ਹਰ ਇੱਕ ਪਦਾਰਥ, ਹਰੇਕ ਚੀਜ਼ ਦਾ ਲੰਗਰ ਲਗਾ ਰਹੇ ਆ। ਸੋ ਮੈਂ ਸਭ ਨਗਰ ਨਿਵਾਸੀਆਂ ਦਾ ਦਿਲੋਂ ਧੰਨਵਾਦ ਕਰਦੀ ਹਾਂ ਔਰ ਸਭ ਨੂੰ ਗੁਰੂ ਰਵਿਦਾਸ ਮਹਾਰਾਜ ਜੀ ਦੇ ਦਿਹਾੜੇ ਦੀਆਂ ਸਭ ਨੂੰ ਵਧਾਈਆਂ ਦਿੰਦੀ ਹਾਂ। ਧੰਨ ਗੁਰਦੇਵ, ਜੈ ਗੁਰਦੇਵ।
ਤਾਂ ਤੋਂ ਦੂਰ ਦੂਰ ਤੱਕ ਤੁਹਾਨੂੰ ਦਿਖਾ ਰਹੀਏ ਤਾਂ ਇੱਥੇ ਤੁਹਾਨੂੰ ਸੰਗਤਾਂ ਹੀ ਸੰਗਤਾਂ ਮਿਲਣਗੀਆਂ, ਜਿੱਥੇ ਕਿ ਤੁਹਾਨੂੰ ਸੰਗਤਾਂ ਦਾ ਇੰਨਾ ਪਿਆਰ। ਗੁਰੂ ਸਾਹਿਬ ਦੀ ਪਾਲਕੀ ਇੱਥੋਂ ਕੁਝ ਸਮੇਂ ਤੱਕ ਨਿਕਲ ਰਹੀ ਹੈ ਤੇ ਆਹ ਦੇਖ ਸਕਦੇ ਹੋ ਕਿ ਹਰ ਕੋਈ ਇੰਤਜ਼ਾਰ ਕਰ ਰਿਹਾ। ਇੱਧਰ ਜੇ ਮੈਂ ਤੁਹਾਨੂੰ ਘੁਮਾ ਕੇ ਦਿਖਾ ਰਿਹਾ, ਗੁਰੂ ਸਾਹਿਬ ਦੀ ਪਾਲਕੀ ਬਹੁਤ ਹੀ ਕੁਝ ਸਮੇਂ ਤੱਕ ਜਿਹੜੀ ਹੈ ਇਸ ਸ਼ੂਗਰ ਮਿਲ ਪੁਲ ਤੇ ਆ ਜਾਏਗੀ, ਜਿੱਥੋਂ ਕਿ ਸੰਗਤਾਂ ਉਸ ਸਮੇਂ ਦਾ ਇੰਤਜ਼ਾਰ ਕਰ ਰਹੀਆਂ ਨੇ ਕਿ ਕਦੋਂ ਗੁਰੂ ਸਾਹਿਬ ਦੀ ਪਾਲਕੀ ਇੱਥੇ ਪਹੁੰਚਦੀ ਹੈ ਜੀ। ਸੋ ਆਪ ਸਭ ਨੂੰ ਪਹਿਲਾਂ ਤਾਂ ਇਸ ਸ਼ੁਭ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ। ਜਿੰਨੇ ਵੀ ਉਹ ਚਾਹੇ ਸਿਆਸੀ ਆਗੂ ਹੋਣ, ਆਮ ਸੰਗਤ ਹੋਵੇ, ਹਰ ਕੋਈ ਜਿਹੜਾ ਅੱਜ ਇਸ ਪੁਰਬ ਦਿਹਾੜੇ ਨੂੰ ਮਨਾਉਣ ਦੇ ਲਈ ਫਗਵਾੜਾ ਵਿਖੇ ਪਹੁੰਚਿਆ ਹੋਇਆ। ਪ੍ਰਸ਼ਾਸਨ ਆਪਣੀ ਪੂਰੀ ਡਿਊਟੀ ਨਿਭਾ ਰਿਹਾ। ਪ੍ਰਸ਼ਾਸਨ ਵੱਲੋਂ ਰੂਟ ਜਿਹੜਾ ਬੜਾ ਵਧੀਆ ਡਿਵਰਟ ਕੀਤਾ ਹੋਇਆ ਤੇ ਉਹਦੇ ਨਾਲ ਨਾਲ ਤੁਹਾਨੂੰ ਉਹ ਪਿੱਛੋਂ ਦਿਖਾ ਦਈਏ ਤੇ ਇੱਕ ਦੂਰ ਦ੍ਰਿਸ਼ ਜਿੱਥੇ ਪਾਲਕੀ ਸਾਹਿਬ ਜਿਹੜਾ।